ਹੋਲੇ ਮਹੱਲੇ ਮੌਕੇ ਸ੍ਰੀ ਅਨੰਦਪੁਰ ਸਾਹਿਬ ਚਰਨ ਗੰਗਾ ਸਟੇਡੀਅਮ ਵਿੱਚ ਦੋ ਰੋਜ਼ਾ ਵਿਰਾਸਤੀ ਖੇਡਾਂ ਦੀ ਸ਼ੁਰੂਆਤ ਡਿਪਟੀ ਕਮਿਸ਼ਨਰ ਰੂਪਨਗਰ ਹਿਮਾਂਸ਼ੂ ਜੈਨ ਨੇ ਮਿਸਾਲ ਜਗਾ ਕੇ ਕੀਤੀ। ਵਿਰਾਸਤੀ ਖੇਡਾਂ ਦਾ ਆਗਾਜ਼ ਸੱਭਿਆਚਾਰਕ ਪੇਸ਼ਕਾਰੀਆਂ ਨਾਲ ਕੀਤਾ ਗਿਆ। ਡਿਪਟੀ ਕਮਿਸ਼ਨਰ ਰੂਪਨਗਰ ਨੇ ਕਿਹਾ ਕਿ ਨੌਜਵਾਨ ਅਨੁਸ਼ਾਸਨ ਦੀ ਭਾਵਨਾ ਵਿੱਚ ਰਹਿ ਕੇ ਇਹਨਾਂ ਖੇਡਾਂ ਵਿੱਚ ਪ੍ਰਦਰਸ਼ਨ ਕਰਨ। ਉਨ੍ਹਾਂ ਨੇ ਦੱਸਿਆ ਕਿ ਇਹ ਦੋ ਰੋਜ਼ਾ ਖੇਡ ਮੁਕਾਬਲੇ ਇਤਿਹਾਸਕ ਚਰਨ ਗੰਗਾ ਸਟੇਡੀਅਮ ਵਿੱਚ ਕਰਵਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਜੰਗਜੂ, ਗੱਤਕਾ, ਟੈਂਟ ਪੈਗਿੰਗ, ਕਿੱਲਾ ਪੁੱਟਣਾ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਨੂੰ ਲੈ ਕੇ ਸਟੇਡੀਅਮ ਵਿੱਚ ਨੌਜਵਾਨ ਖਿਡਾਰੀਆਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਉਨ੍ਹਾਂ ਕਿਹਾ ਕਿ ਇਹਨਾਂ ਵਿਰਾਸਤੀ ਖੇਡਾਂ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇਗਾ, ਤਾਂ ਜੋ ਨੌਜਵਾਨ ਖਿਡਾਰੀ ਵੱਧ ਚੜ੍ਹ ਕੇ ਇਹਨਾਂ ਵਿਰਾਸਤੀ ਖੇਡਾਂ ਵਿੱਚ ਹਿੱਸਾ ਲੈ ਸਕਣ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਿੱਖ ਕੌਮ ਦੀ ਚੜ੍ਹਦੀ ਕਲਾ ਤੇ ਸ਼ਾਨਾਂ ਮੱਤੇ ਇਤਿਹਾਸ ਦਾ ਪ੍ਰਤੀਕ ਹੋਲਾ ਮਹੱਲਾ ਤਿਉਹਾਰ ਖਾਲਸੇ ਦੀ ਜਨਮ ਸਥਲੀ ਸ਼੍ਰੀ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਵਿੱਚ 10 ਮਾਰਚ ਤੋਂ 12 ਮਾਰਚ ਤੱਕ ਕੀਰਤਪੁਰ ਸਾਹਿਬ ਅਤੇ 13 ਮਾਰਚ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਮਨਾਇਆ ਜਾ ਰਿਹਾ, ਜੋ 15 ਮਾਰਚ ਤੱਕ ਚੱਲੇਗਾ। ਚਰਨ ਗੰਗਾ ਸਟੇਡੀਅਮ ਇੱਕ ਇਤਿਹਾਸਿਕ ਸਟੇਡੀਅਮ ਹੈ ਜੀ। ਇਸ ਤੇ ਹਮੇਸ਼ਾ ਵੱਡੇ ਵੱਡੇ ਮੁਕਾਬਲੇ ਹੋਏ ਨੇ। ਇਸ ਵਾਰ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਇੱਥੇ ਵਿਰਾਸਤੀ ਖੇਡਾਂ ਕਰਵਾ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਅਸੀਂ ਉਹ ਖੇਡਾਂ ਜੋ ਮਾਰਸ਼ਲ ਆਰਟ ਨੇ, ਪੰਜਾਬ ਦੀਆਂ ਸਾਰੀਆਂ ਵਿਰਾਸਤੀ ਖੇਡਾਂ ਦਾ ਇੱਥੇ ਅਸੀਂ ਵਿਸ਼ੇਸ਼ ਪ੍ਰਬੰਧ ਕੀਤਾ ਜੀ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ ਵੱਲੋਂ ਲਗਾਤਾਰ ਇਹਨਾਂ ਪ੍ਰਬੰਧਾਂ ਨੂੰ ਮੋਨੀਟਰ ਕੀਤਾ ਜਾ ਰਿਹਾ ਜੀ ਤੇ ਵਧੀਕ ਡਿਪਟੀ ਕਮਿਸ਼ਨਰ ਸਾਡੇ ਚੰਦਰ ਜੋਤੀ ਜੀ ਲਗਾਤਾਰ ਮੀਟਿੰਗਾਂ ਕਰਕੇ ਅੱਜ ਇਹਨਾਂ ਪ੍ਰੋਗਰਾਮਾਂ ਦੀ ਸਾਰੀ ਰੂਪਰੇਖਾ ਨੂੰ ਅੰਤਿਮ ਛੋਹਾਂ ਦੇ ਕੇ ਸ਼ੁਰੂ ਕਰਵਾ ਚੁੱਕੇ ਨੇ। ਹਰਜੋਤ ਬੈਂਸ ਕੈਬਨਿਟ ਮੰਤਰੀ ਜੀ ਦਾ ਇਹ ਸ਼ੁਰੂ ਤੋਂ ਵਿਜ਼ਨ ਰਿਹਾ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਨਾਲੋਂ ਹਟਾ ਕੇ ਉਹਨਾਂ ਨੂੰ ਖੇਡਾਂ ਵੱਲ ਜੋੜਿਆ ਜਾਵੇ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਦਾ ਇਹ ਜੋ ਉਪਰਾਲਾ ਹੈ, ਉਹ ਇੱਥੇ ਅੱਜ ਸਾਰਥਕ ਹੁੰਦਾ ਦਿਖ ਰਿਹਾ ਹੈ। ਸੈਂਕੜੇ ਬੱਚੇ ਇੱਥੇ ਭਾਗ ਲੈ ਰਹੇ ਨੇ।
ਬੜੀ ਖੁਸ਼ੀ ਦੀ ਗੱਲ ਹੈ, ਜ਼ਿਲ੍ਹਾ ਰੂਪਨਗਰ ਪ੍ਰਸ਼ਾਸਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੀਆਂ ਵਿਰਾਸਤੀ ਖੇਡਾਂ ਨੇ, ਉਹ ਇੱਥੇ ਖਾਲਸੇ ਦੀ ਜਨਮ ਭੂਮੀ ਤੇ ਹੋਲੇ ਮਹੱਲੇ ਦੇ ਮੌਕੇ ਤੇ ਕਰਵਾਈਆਂ ਗਈਆਂ। ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਵੱਡਾ ਉਪਰਾਲਾ, ਬਹੁਤ ਵਧੀਆ ਇਸ ਵਿਰਾਸਤੀ ਖੇਡਾਂ ਨੂੰ, ਟ੍ਰੈਡੀਸ਼ਨਲ ਖੇਡਾਂ ਨੂੰ ਪ੍ਰਫੁੱਲਤ ਕਰਨ ਦਾ। ਇਹਦੇ ਨਾਲ ਬੱਚਿਆਂ 'ਚ ਜੋਸ਼ ਆਉਂਦਾ, ਹੋਰ ਬੱਚੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਇਸ। ਅੱਜ ਪਹਿਲਾ ਦਿਨ ਸੀਗਾ, ਇਹਦੇ 'ਚ ਗੱਤਕਾ, ਘੋੜਸਵਾਰੀ, ਟੈਂਟ ਪੈਗਿੰਗ ਜਿਹੜਾ ਸੀਗਾ ਉਹ ਇੱਥੇ ਹੋਇਆ। ਉਸ ਤੋਂ ਬਿਨਾਂ ਜਿਹੜਾ ਸਾਡਾ ਵਿਰਾਸਤੀ ਸੱਭਿਆਚਾਰਕ ਗਿੱਧਾ, ਭੰਗੜਾ ਤੇ ਲੁੱਡੀ, ਇਹ ਜਿਹੜੇ ਹੈਗੇ ਆ ਸਵੇਰੇ ਦਰਸ਼ਕਾਂ ਲਈ ਸੱਭਿਆਚਾਰਕ ਪ੍ਰੋਗਰਾਮ ਪੇਸ਼ ਹੋਇਆ। ਕੱਲ੍ਹ ਜਿਹੜੇ ਨੇ ਉਹ ਵੱਖੋ ਵੱਖਰੇ ਹੋਰ ਤਰ੍ਹਾਂ ਦੇ ਪ੍ਰੋਗਰਾਮ, ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ, ਉਹਦੇ ਵਿੱਚ ਤੀਰ ਅੰਦਾਜ਼ੀ ਹੈ, ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਦਰਸ਼ਕ ਕੱਲ੍ਹ ਆਨੰਦ ਮਾਣਨਗੇ ਉਹਨਾਂ ਵਿਰਾਸਤੀ ਖੇਡਾਂ ਦਾ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਮਿਲ ਕੇ ਇੱਕ ਨਵਾਂ ਉਪਰਾਲੇ ਦੀ ਸ਼ੁਰੂਆਤ ਕੀਤੀ ਹੈ, ਵਿਰਾਸਤੀ ਖੇਡਾਂ, ਜਿੱਥੇ ਪੰਜਾਬ ਦੀ ਜਿਹੜੀ ਵੀ ਵਿਰਾਸਤੀ ਖੇਡਾਂ ਹੈ, ਜਿੱਦਾਂ ਕਿ ਗੱਤਕਾ ਹੋ ਗਿਆ, ਟੈਂਟ ਪੈਗਿੰਗ ਹੋ ਗਿਆ, ਰੱਸਾਕੱਸੀ, ਕਬੱਡੀ, ਰੈਸਲਿੰਗ, ਇੱਦਾਂ ਦੀ ਖੇਲਾਂ ਨੂੰ ਅਸੀਂ ਬੜਾਵਾ ਦੇ ਰਹੇ ਹਾਂ ਐਂਡ ਇਸ ਲਈ ਅਸੀਂ ਇੱਕ ਵਿਰਾਸਤੀ ਖੇਡਾਂ ਦੀ ਨਵੀਂ ਸ਼ੁਰੂਆਤ ਕੀਤੀ ਹੈ।